ਸਾਰੇ ਪੰਜਾਬੀ ਜਗਤ ਨੂੰ, ਪੰਜਾਬੀਆਂ ਨੂੰ ਲੋਹੜੀ ਤੇ ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਗੁਜਰਾਤੀ ਪਰਿਵਾਰਾਂ ਦੇ ਵਿੱਚ ਮੱਕਰ ਸੰਕ੍ਰਾਂਤੀ ਮਨਾਈ ਜਾਂਦੀ ਆ। ਆਪਾਂ ਲੋਕ ਜਿਹੜੇ ਆ ਆਪਣੇ ਮਨੋਰੰਜਨ ਜਾਂ ਖੁਸ਼ੀਆਂ ਦੇ ਵਿੱਚ ਇੰਨੇ ਜ਼ਿਆਦਾ ਲੀਨ ਹੋ ਜਾਂਦੇ ਆ ਕਿ ਕਈ ਘਰਾਂ ਦੇ ਚਿਰਾਗ ਆਪਾਂ ਬੁਝਾ ਦਿੰਦੇ ਆ, ਜਾਣੇ ਅਣਜਾਣੇ ਦੇ ਵਿੱਚ ਕਈ ਗਲਤੀਆਂ ਅਜਿਹੀਆਂ ਕਰ ਦਿੰਦੇ ਆ। ਜਿੱਥੇ ਲੋਹੜੀ ਦੀਆਂ ਅਤੇ ਮੱਕਰ ਸੰਕ੍ਰਾਂਤੀ ਦੀਆਂ ਬਹੁਤ ਸਾਰੇ ਲੋਕ ਖੁਸ਼ੀਆਂ ਮਨਾਉਂਦੇ ਨੇ, ਉੱਥੇ ਕਈ ਘਰਾਂ ਦੇ ਵਿੱਚ ਉਹੀ ਦਿਨ ਹੋ ਸਕਦਾ ਵੀ ਸੋਗ ਦੇ ਵਿੱਚ ਬਦਲ ਜਾਵੇ। ਮੌਜੂਦਾ ਸਮੇਂ ਦੇ ਵਿੱਚ ਲੋਹੜੀ ਦਾ ਤਿਉਹਾਰ ਕਈ ਸ਼ਹਿਰਾਂ ਦੇ ਵਿੱਚ ਇੱਕ ਵੱਖਰਾ ਢੰਗ ਪੇਸ਼ ਕਰ ਰਿਹਾ ਵਾ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਉਹ ਕਿੱਦਾਂ ਉੜਦੇ ਚਾਕੂਆਂ ਦੇ ਨਾਲ ਖੁਸ਼ੀ ਮਾਣਨ ਵਾਲੇ ਲੋਕ ਨੇ ਨਿਰਦੋਸ਼ ਲੋਕਾਂ ਦੀ ਜਾਨ ਲੈਂਦੇ ਨੇ, ਜ਼ਖਮੀ ਕਰਦੇ ਨੇ, ਫੱਟੜ ਕਰ ਦਿੰਦੇ ਨੇ, ਬੇਜ਼ੁਬਾਨ ਪੰਛੀਆਂ ਨੂੰ ਵੱਢ ਦਿੰਦੇ ਨੇ, ਉਹਨਾਂ ਦੇ ਗਲੇ ਵੱਢ ਦਿੰਦੇ ਨੇ। ਸਾਰੇ ਪੰਜਾਬੀ ਜਗਤ ਨੂੰ, ਪੰਜਾਬੀਆਂ ਨੂੰ ਲੋਹੜੀ ਤੇ ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਆ, ਹਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਆ ਜਿਹੜਾ ਮਨਾਇਆ ਜਾਵੇ ਤੇ ਹਰੇਕ ਘਰ ਦੇ ਵਿੱਚ ਖੁਸ਼ੀਆਂ ਹੀ ਹੋਣ, ਅਜਿਹੀ ਅਰਦਾਸ ਆ ਪਰਮਾਤਮਾ ਅੱਗੇ। ਗੁਜਰਾਤੀ ਪਰਿਵਾਰਾਂ ਦੇ ਵਿੱਚ ਮੱਕਰ ਸੰਕ੍ਰਾਂਤੀ ਮਨਾਈ ਜਾਂਦੀ ਆ। ਆਪਾਂ ਲੋਕ ਜਿਹੜੇ ਆ ਆਪਣੇ ਮਨੋਰੰਜਨ ਜਾਂ ਖੁਸ਼ੀਆਂ ਦੇ ਵਿੱਚ ਇੰਨੇ ਜ਼ਿਆਦਾ ਲੀਨ ਹੋ ਜਾਂਦੇ ਆ ਕਿ ਕਈ ਘਰਾਂ ਦੇ ਚਿਰਾਗ ਆਪਾਂ ਬੁਝਾ ਦਿੰਦੇ ਆ, ਜਾਣੇ ਅਣਜਾਣੇ ਦੇ ਵਿੱਚ ਕਈ ਗਲਤੀਆਂ ਅਜਿਹੀਆਂ ਕਰ ਦਿੰਦੇ ਆ। ਸੋ ਉਹਦਾ ਜਿਹੜਾ ਨਤੀਜਾ ਵਾ ਲੋਕਾਂ ਨੂੰ ਭੁਗਤਣਾ ਪੈਂਦਾ, ਪਰ ਇਹਨਾਂ ਗਲਤੀਆਂ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਆਪਾਂ ਕੀ ਕਰਤਾ ਤੇ ਨਾ ਲੋਕਾਂ ਨੂੰ ਪਤਾ ਹੁੰਦਾ ਵੀ ਕਿਹੜੇ ਬੰਦੇ ਨੇ ਸਾਡੇ ਨਾਲ ਅਜਿਹਾ ਕੁਝ ਕੀਤਾ ਵਾ। ਸੋ ਉਹਦੇ ਆਧਾਰ ਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ। ਜਿੱਥੇ ਲੋਹੜੀ ਦੀਆਂ ਅਤੇ ਮੱਕਰ ਸੰਕ੍ਰਾਂਤੀ ਦੀਆਂ ਬਹੁਤ ਸਾਰੇ ਲੋਕ ਖੁਸ਼ੀਆਂ ਮਨਾਉਂਦੇ ਨੇ, ਉੱਥੇ ਕਈ ਘਰਾਂ ਦੇ ਵਿੱਚ ਉਹੀ ਦਿਨ ਹੋ ਸਕਦਾ ਵੀ ਸੋਗ ਦੇ ਵਿੱਚ ਬਦਲ ਜਾਵੇ। ਸੋ ਅਜਿਹੀ ਵੀਡੀਓ ਹੋਊਗੀ। ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੰਨਿਆ ਜਾਂਦਾ ਵੀ ਜਿਹੜਾ ਲੋਹੜੀ ਦਾ ਤਿਉਹਾਰ ਆ ਬਹੁਤ ਖੁਸ਼ੀਆਂ ਦਾ ਤਿਉਹਾਰ ਆ। ਇਹ ਤਿਉਹਾਰ ਹਰ ਪੰਜਾਬੀ ਬੜੀ ਖੁਸ਼ੀ ਦੇ ਨਾਲ ਮਨਾਉਂਦਾ ਵਾ ਤੇ ਇੱਥੇ ਜਿਵੇਂ ਹੀ ਆਪਣੇ ਰੀਤੀ ਰਿਵਾਜ ਚੱਲਦੇ ਨੇ ਵੀ ਹਰ ਮਾਂ ਪਿਓ ਆਪਣੀ ਧੀ ਦੇ ਘਰੇ ਲੋਹੜੀ ਦਾ ਸੰਧਾਰਾ ਲੈ ਕੇ ਜਾਂਦੇ ਨੇ ਤੇ ਲੋਹੜੀ ਵੰਡਦੇ ਨੇ। ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਨੇ ਆਪਾਂ ਕਹਿ ਸਕਦੇ ਹਾਂ ਖੁਸ਼ੀਆਂ ਨੇ ਜਾਂ ਰਸਮਾਂ ਬਣੀਆਂ ਹੋਈਆਂ ਨੇ ਤੇ ਲੋਕ ਨਿਭਾਉਂਦੇ ਨੇ। ਮੌਜੂਦਾ ਸਮੇਂ ਦੇ ਵਿੱਚ ਲੋਹੜੀ ਦਾ ਤਿਉਹਾਰ ਕਈ ਸ਼ਹਿਰਾਂ ਦੇ ਵਿੱਚ ਇੱਕ ਵੱਖਰਾ ਢੰਗ ਪੇਸ਼ ਕਰ ਰਿਹਾ ਵਾ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਪਤੰਗਬਾਜ਼ੀ ਦੀ। ਮਤਲਬ ਕਈ ਸ਼ਹਿਰ ਨੇ ਜਿਹੜੇ ਲੋਹੜੀ ਵਾਲੇ ਦਿਨ ਸਿਰਫ ਪਤੰਗਬਾਜ਼ੀ ਹੀ ਕਰਦੇ ਨੇ ਤੇ ਪਤੰਗਬਾਜ਼ੀ ਦੇ ਵਿੱਚ ਵੀ ਉਹ ਇੰਨੇ ਜ਼ਿਆਦਾ ਰੁੱਝ ਜਾਂਦੇ ਨੇ ਕਿ ਉਹਨਾਂ ਨੂੰ ਪਤਾ ਨਹੀਂ ਚੱਲਦਾ ਵੀ ਉਹ ਕਿੱਦਾਂ ਉੜਦੇ ਚਾਕੂਆਂ ਦੇ ਨਾਲ ਖੁਸ਼ੀ ਮਾਣਨ ਵਾਲੇ ਲੋਕ ਨੇ ਨਿਰਦੋਸ਼ ਲੋਕਾਂ ਦੀ ਜਾਨ ਲੈਂਦੇ ਨੇ, ਜ਼ਖਮੀ ਕਰਦੇ ਨੇ, ਫੱਟੜ ਕਰ ਦਿੰਦੇ ਨੇ, ਬੇਜ਼ੁਬਾਨ ਪੰਛੀਆਂ ਨੂੰ ਵੱਢ ਦਿੰਦੇ ਨੇ, ਉਹਨਾਂ ਦੇ ਗਲੇ ਵੱਢ ਦਿੰਦੇ ਨੇ। ਕਾਰਨ ਤੁਹਾਨੂੰ ਲਗਭਗ ਪਤਾ ਹੀ ਨੇ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਬਰੀਕੀ ਦੇ ਵਿੱਚ ਗੱਲ ਕਰਦੇ ਹਾਂ। ਇਸੇ ਤਰੀਕੇ ਨਾਲ ਗੁਜਰਾਤ ਦੇ ਵਿੱਚ ਮੱਕਰ ਸੰਕ੍ਰਾਂਤੀ ਹੁੰਦੀ ਆ। ਮੱਕਰ ਸੰਕ੍ਰਾਂਤੀ ਦੇ ਵਿੱਚ ਲਗਭਗ ਗੁਜਰਾਤ 'ਚ ਛੁੱਟੀ ਹੁੰਦੀ ਆ, ਪਰ ਕਈ ਮਜਬੂਰ ਬੰਦੇ ਨੇ ਜਿਵੇਂ ਕਿ ਆਪਾਂ ਡਿਲੀਵਰੀ ਬੋਇਸ ਕਹਿ ਦਿੰਦੇ ਹਾਂ, ਜੋਮੈਟੋ 'ਤੇ ਕੰਮ ਕਰਦੇ ਨੇ ਜਾਂ ਕਿਸੇ ਨੇ ਕੋਈ ਐਮਰਜੈਂਸੀ ਕੰਮ ਕਰਨ ਜਾਣਾ, ਉਹਨਾਂ ਲੋਕਾਂ ਨੂੰ ਵੀ ਆਪਣੀ ਜਾਨ ਆ ਜਿਹੜੀ ਇਹ ਦਿਨ ਗਵਾਉਣੀ ਪੈ ਜਾਂਦੀ ਆ। ਉੜਦੇ ਚਾਕੂ ਨੇ ਕਈ ਲੋਕਾਂ ਦੀ ਮੌਤ ਦਾ ਕਾਰਨ ਬਣਦੇ ਨੇ, ਕਈ ਲੋਕਾਂ ਨੂੰ ਫੱਟੜ ਕਰਦੇ ਨੇ, ਪੰਛੀਆਂ ਨੂੰ ਵੱਢ ਕੇ ਰੱਖ ਦਿੰਦੇ ਨੇ। ਸੋ ਆਪਾਂ ਇਹਦੇ ਉੱਪਰ ਗੱਲ ਕਰਦੇ ਹਾਂ, ਗੱਲ ਕਰਦੇ ਹਾਂ ਚਾਈਨਾ ਡੋਰ ਦੀ। ਚਾਈਨਾ ਡੋਰ, ਸਭ ਤੋਂ ਪਹਿਲਾਂ ਚਾਈਨਾ ਡੋਰ ਹੈ ਕੀ ਹੈ, ਕਿੱਦਾਂ ਬਣਦੀ ਹੈ, ਉਹਦੇ ਉੱਪਰ ਗੱਲ ਕਰਦੇ ਹਾਂ। ਚਾਈਨਾ ਡੋਰ ਜਿਹੜੀ ਚਾਈਨਾ ਤੋਂ ਬਣੀ ਆ, ਉਹ ਪਤਾ ਹੀ ਹੈ, ਇਹ ਪਲਾਸਟਿਕ ਦੀ ਬਣਦੀ ਹੈ, ਜਿਹਦੇ ਵਿੱਚ ਨਾਇਲੋਨ ਤੇ ਪੋਲੀਸਟਰ ਮਟੀਰੀਅਲ ਆ ਜਿਹੜਾ ਯੂਜ਼ ਕੀਤਾ ਜਾਂਦਾ ਤੇ ਇਸ ਦੇ ਉੱਪਰ ਸ਼ੀਸ਼ੇ ਦੇ ਬਰੀਕ ਪਾਊਡਰ ਦੀ ਜਿਹੜੀ ਪਰਤ ਚੜਾਈ ਜਾਂਦੀ ਆ, ਗੂੰਦ ਦਾ ਇਸਤੇਮਾਲ ਕੀਤਾ ਜਾਂਦਾ, ਕਈ ਮੈਟਲਸ ਦਾ ਵੀ ਇਹਦੇ ਵਿੱਚ ਕਹਿੰਦੇ ਨੇ ਇਸਤੇਮਾਲ ਕੀਤਾ ਜਾਂਦਾ। ਇੰਨੀ ਜ਼ਿਆਦਾ ਤਿੱਖੀ ਧਾਰ ਬਣਾਈ ਜਾਂਦੀ ਹੈ ਕਿ ਜਿਹਦੇ ਨਾਲ ਕਿ ਹਰ ਕਿਸੇ ਨੂੰ ਫੱਟੜ ਕੀਤਾ ਜਾ ਸਕਦਾ, ਕਿਸੇ ਨਾ ਕਿਸੇ ਦੀ ਜਾਨ ਵੀ ਲਿੱਤੀ ਜਾ ਸਕਦੀ ਆ। ਸੋ ਅਜਿਹੀ ਡੋਰ ਆ ਚਾਈਨਾ ਡੋਰ। ਤੁਸੀਂ ਦੇਖੋਗੇ ਚਾਈਨਾ ਡੋਰ ਨੂੰ ਅਗਰ ਖਿੱਚ ਕੇ ਦੇਖੋਗੇ ਤਾਂ ਇਹ ਟੁੱਟਦੀ ਨਹੀਂ, ਇਹ ਵੱਧ ਜਾਂਦੀ ਆ, ਲੰਬੀ ਹੋ ਜਾਂਦੀ ਆ ਗਰਮ ਹੋ ਕੇ, ਤੇ ਉਹ ਕੀ ਹੁੰਦੀ ਆ, ਆਰਾਮ ਦੇ ਨਾਲ ਮਾਸ ਦੇ ਵਿੱਚੋਂ ਦੀ ਲੰਘ ਜਾਂਦੀ ਆ। ਹੱਡੀ ਨੂੰ ਕੱਟਣ ਤੱਕ ਦਾ ਵੀ ਜਿਹੜਾ ਕਹਿ ਸਕਦੇ ਆ ਚਾਈਨਾ ਦੀ ਡੋਰ ਦਾ ਇਫੈਕਟ ਦੇਖਿਆ ਗਿਆ, ਪ੍ਰਭਾਵ ਦੇਖਿਆ ਗਿਆ। ਪੰਛੀਆਂ ਬਾਰੇ ਤਾਂ ਪੁੱਛੋ ਹੀ ਨਾ, ਪੰਛੀਆਂ ਦੇ ਤਾਂ ਆਸਾਨੀ ਦੇ ਨਾਲ ਇਹ ਗਲੇ ਵੱਢ ਦਿੰਦੀ ਆ, ਪੈਰ ਵੱਢ ਦਿੰਦੀ ਆ, ਫਰ ਵੱਢ ਦਿੰਦੀ ਆ। ਸੋ ਅਜਿਹੀ ਆ ਚਾਈਨਾ ਡੋਰ। ਹੁਣ ਤੱਕ ਚਾਈਨਾ ਦੀ ਡੋਰ ਦੇ ਨਾਲ ਕਿਹੜੀਆਂ-ਕਿਹੜੀਆਂ ਦੁਰਘਟਨਾਵਾਂ ਹੋਈਆਂ ਨੇ, ਆਪਾਂ ਉਹਦੇ ਉੱਪਰ ਗੱਲ ਕਰੀਏ। ਆਪਾਂ ਗੱਲ ਕਰਦੇ ਹਾਂ ਪੰਦਰਾਂ ਅਗਸਤ ਦੋ ਹਜ਼ਾਰ ਸੋਲਾਂ ਦੇ ਵਿੱਚ ਦਿੱਲੀ ਦੇ ਵਿੱਚ ਦੁਰਘਟਨਾ ਹੋਈ, ਜਿੱਥੇ ਦੋ ਬੱਚਿਆਂ ਨੇ ਸਨਰੂਫ ਤੋਂ ਨਿਕਲ ਕੇ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਸੀ, ਉੱਥੇ ਦੇਖਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਸੀ ਤੇ ਉਹ ਬੱਚਿਆਂ ਦੇ ਗਲੇ ਵੱਢੇ ਗਏ ਤੇ ਉੱਥੇ ਉਸੇ ਸਮੇਂ ਬੱਚਿਆਂ ਦੀ ਜਾਨ ਆ ਜਿਹੜੀ ਉਹ ਚਲੇ ਗਈ। ਇਸੇ ਤਰੀਕੇ ਨਾਲ ਬਵੰਜਾ ਸਾਲਾਂ ਦਾ ਵਿਅਕਤੀ ਇੱਕ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹ ਵੀ ਜਾਂਦਾ ਜਾਂਦਾ ਅਚਾਨਕ ਹੀ ਉਹਦੇ ਗਰਦਨ ਦੇ ਵਿੱਚ ਚਾਈਨਾ ਡੋਰ ਫਸਦੀ ਆ ਤੇ ਗਲੇ ਨੂੰ ਕੱਟ ਦਿੰਦੀ ਆ, ਕੱਟ ਲੱਗਦਾ ਤੇ ਮੌਕੇ ਦੇ ਦੀ ਆ ਜਿਹੜੀ ਉਹ ਮੌਤ ਹੋ ਜਾਂਦੀ ਆ। ਫਿਰ ਅਗਸਤ ਦੋ ਹਜ਼ਾਰ ਬਾਈ ਦੀ ਗੱਲ ਕਰਦੇ ਹਾਂ, ਫੂਡ ਡਿਲੀਵਰੀ ਬੋਏ ਨਰਿੰਦਰ, ਉਹ ਫੂਡ ਡਿਲੀਵਰ ਕਰਨ ਜਾਂਦਾ ਵਾ, ਅਚਾਨਕ ਹੀ ਉਹਦੇ ਗਲੇ ਦੇ ਵਿੱਚ ਕੋਈ ਤਿੱਖੀ ਧਾਰ ਵੱਜਦੀ ਆ, ਤਿੱਖੀ ਧਾਰ ਵੱਜਦੇ ਤੇ ਮੋਟਰਸਾਈਕਲ ਦੇ ਹੁੰਦਾ ਗਰਦਨ ਕੱਟੀ ਜਾਂਦੀ ਆ ਤੇ ਡਿੱਗ ਜਾਂਦਾ, ਤੇ ਉਹ ਵੀ ਜਿਹੜਾ ਕਾਰਨ ਮੰਨਿਆ ਜਾਂਦਾ ਵੀ ਚਾਈਨਾ ਦੀ ਡੋਰ ਆ ਜਿਹੜੀ ਉਹਦੇ ਗਰਦਨ ਦੇ ਵਿੱਚ ਫਸੀ ਤੇ ਫਸਣ ਕਰਕੇ ਉਹਦੀ ਮੌਤ ਹੋ ਗਈ। ਫਿਰ ਅਗਸਤ ਦੋ ਹਜ਼ਾਰ ਚੌਵੀ ਦੀ ਹਾਲ ਦੀ ਘੜੀ ਦੀ ਘਟਨਾ ਵਾ, ਦਿੱਲੀ ਟ੍ਰੈਫਿਕ ਪੁਲਿਸ ਦੇ ਏ ਐਸ I ਨੂੰ ਚਾਈਨਾ ਡੋਰ ਨੇ ਫੱਟੜ ਕੀਤਾ। ਮੋਟਰਸਾਈਕਲ 'ਤੇ ਜਾਣ ਦੇ ਸਮੇਂ ਉਹਨਾਂ ਦੇ ਸਰੀਰ ਦੇ ਵਿੱਚ ਡੋਰ ਫਸੀ ਤੇ ਉਹਨੇ ਫੱਟੜ ਕੀਤਾ, ਵਾਢਾ ਪਾਇਆ ਟ੍ਰੈਫਿਕ ਪੁਲਿਸ ਦੇ ਏ ਐਸ I ਨੂੰ ਦਿੱਲੀ ਦੇ ਵਿੱਚ। ਇਸੇ ਤਰੀਕੇ ਨਾਲ ਇੱਕ ਹੋਰ ਖਬਰ ਸਾਹਮਣੇ ਨਿਕਲ ਕੇ ਆਈ, ਸੱਤ ਸਾਲਾਂ ਦੀ ਬੱਚੀ ਸੀਗੀ, ਉਹਦੀ ਵੀ ਗਰਦਨ ਦੇ ਵਿੱਚ ਡੋਰ ਫਸਣ ਕਾਰਨ ਉਹਦਾ ਗਲਾ ਵੱਢਿਆ ਗਿਆ ਤੇ ਬੜੀ ਦੁਖਦਾਈ ਖਬਰ ਸੀ ਜਿਹੜੀ ਸਾਹਮਣੇ ਆਈ, ਬੱਚੀ ਦੀ ਵੀ ਮੌਤ ਹੋਈ। ਫਿਰ ਪੀਟੀਸੀ ਨਿਊਜ਼ ਦੇ ਅਕੋਰਡਿੰਗ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਮੱਕਰ ਸੰਕ੍ਰਾਂਤੀ ਇੱਕ ਬੱਚੇ ਸਮੇਤ ਪੰਜ ਵਿਅਕਤੀਆਂ ਨੂੰ ਜਿਹੜਾ ਚਾਈਨਾ ਡੋਰ ਨੇ ਪ੍ਰਭਾਵਿਤ ਕੀਤਾ। ਬਾਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਜਿਹਦੇ ਗਲਾ ਵੱਢਿਆ ਗਿਆ ਚਾਈਨਾ ਡੋਰ ਦੇ ਕਾਰਨ। ਉਸ ਤੋਂ ਬਾਅਦ ਪੰਜ ਵਿਅਕਤੀ ਸੀ ਜਿਨ੍ਹਾਂ ਨੂੰ ਫੱਟੜ ਕੀਤਾ ਚਾਈਨਾ ਡੋਰ ਨੇ। ਸੋ ਅਜਿਹਾ ਨੁਕਸਾਨ ਕੀਤਾ ਚਾਈਨਾ ਡੋਰ ਨੇ ਫਿਰ ਦਸ ਜੁਲਾਈ ਦੋ ਹਜ਼ਾਰ ਸੋਲਾਂ ਦੀ ਨਿਊਜ਼ ਆ, ਬਵੰਜਾ ਸਾਲਾ ਵਿਅਕਤੀ ਸੀ ਜਿਹਦੀ ਮੌਤ ਹੋਈ ਸੀ ਚਾਈਨਾ ਡੋਰ ਦੇ ਕਾਰਨ, ਗਲਾ ਵੱਢਿਆ ਗਿਆ ਸੀ ਚਾਈਨਾ ਡੋਰ ਦੇ ਨਾਲ। ਇੰਨੀਆਂ ਦੁਖਦਾਈ ਖਬਰਾਂ ਮਿਲਣ ਤੋਂ ਬਾਅਦ ਵੀ ਸਵਾਲ ਖੜ੍ਹਾ ਹੁੰਦਾ, ਚਾਈਨਾ ਡੋਰ ਬੈਨ ਹੋਣ ਦੇ ਕਾਰਨ ਵੀ ਇਹਦੀ ਜਿਹੜੀ ਵਿਕਰੀ ਆ ਕਿਉਂ ਵੱਧਦੀ ਆ, ਕਿਉਂ ਇਹਦੀ ਡਿਮਾਂਡ ਆ ਜਿਹੜੀ ਲੋਕਾਂ ਦੇ ਵਿੱਚ ਜ਼ਿਆਦਾ ਹੁੰਦੀ ਆ? ਉਹ ਥੋੜ੍ਹੇ ਜਿਹੇ ਕਾਰਨਾਂ ਦੇ ਉੱਪਰ ਆਪਾਂ ਨਜ਼ਰ ਮਾਰਦੇ ਹਾਂ। ਚਾਈਨਾ ਡੋਰ ਆ ਜਿਹੜੀ ਪਲਾਸਟਿਕ ਦੀ ਡੋਰ ਆ, ਉਹ ਸੂਤੀ ਧਾਗੇ ਦੇ ਮੁਕਾਬਲੇ ਬਹੁਤ ਸਸਤੀ ਆ। ਮਤਲਬ ਕਹਿ ਸਕਦੇ ਹਾਂ ਵੀ ਜਿੰਨੀ ਉਹ ਸੌ ਰੁਪਏ ਦੀ ਹੁੰਦੀ ਆ ਅਤੇ ਸੂਤੀ ਧਾਗਾ ਵਾ ਉਹ ਹਜ਼ਾਰ ਰੁਪਏ ਦਾ ਆਊਗਾ। ਸੋ ਇਹ ਜਿਹਾ ਕੰਪੈਰੀਜ਼ਨ ਆਪਾਂ ਕਰ ਸਕਦੇ ਹਾਂ। ਇਹ ਵੀ ਦੇਖਣ ਦੇ ਵਿੱਚ ਆਇਆ ਵੀ ਇਹ ਡੋਰ ਨੂੰ ਜਦੋਂ ਮਤਲਬ ਕਾਫੀ ਉੱਪਰ ਤੱਕ ਪਤੰਗ ਨੂੰ ਚੜ੍ਹਾ ਲੈਂਦੇ ਨੇ ਅਤੇ ਪਤੰਗ ਕੱਟਿਆ ਜਾਂਦਾ, ਲੋਕ ਇੰਨੀ ਸਿਰਦਰਦੀ ਵੀ ਨਹੀਂ ਲੈਂਦੇ ਵੀ ਇਹਨੂੰ ਇਕੱਠਾ ਕੀਤਾ ਜਾਵੇ, ਕਿਉਂਕਿ ਲੋਕਾਂ ਨੂੰ ਪਤਾ ਵਾ ਵੀ ਇਹ ਇਕੱਠੀ ਕਰਨੀ ਵੀ ਔਖੀ ਹੁੰਦੀ ਆ। ਇਕੱਠੇ ਕਰਦੇ ਸਮੇਂ ਵੀ ਹੱਥਾਂ ਦੇ ਉੱਤੇ ਕਾਫੀ ਚੀਰੇ ਪਾਉਂਦੀ ਆ, ਫੱਟ ਪਾਉਂਦੀ ਆ, ਜਿਹਦੇ ਕਰਕੇ ਉਹ ਇਕੱਠੀ ਕਰਨੀ ਇਹਨੂੰ ਚੰਗਾ ਹੀ ਨਹੀਂ ਸਮਝਦੇ, ਛੱਡ ਦਿੰਦੇ ਨੇ। ਇਹਦੇ ਵਿੱਚ ਦੇਖਿਆ ਆ ਵੀ ਇਹਨੂੰ ਵਰਤਣਾ ਬੜਾ ਆਸਾਨ ਆ, ਮਤਲਬ ਇਹਦੇ ਨਾਲ ਪਤੰਗ ਚੜਾਉਣਾ ਕਹਿੰਦੇ ਬਹੁਤ ਆਸਾਨ ਆ। ਪਹਿਲਾਂ ਕੀ ਹੁੰਦਾ ਸੀ, ਚਰਖੜੀਆਂ ਹੁੰਦੀਆਂ ਸੀ, ਇੱਕ ਬੰਦਾ ਫੜ ਕੇ ਖੜ੍ਹਦਾ ਸੀ ਚਰਖੜੀ ਨੂੰ, ਦੂਜਾ ਬੰਦਾ ਪਤੰਗ ਚੜਾਉਂਦਾ ਸੀ। ਪਰ ਇਹਦੇ ਵਿੱਚ ਕੀ ਆ, ਇੱਕ ਗੋਲਾ ਜਿਹਾ ਕਹਿ ਸਕਦੇ ਜਿਹਨੂੰ ਗੱਟੂ ਕਹਿੰਦੇ ਆ, ਉਹਨੂੰ ਥੱਲੇ ਰੱਖਦੇ ਆ, ਪਤੰਗ ਚੜਾ ਦਿੰਦੇ ਨੇ ਅਤੇ ਇਕੱਲਾ ਬੰਦਾ ਹੀ ਸਾਰਾ ਕੁਝ ਕਰੀ ਜਾਂਦਾ। ਸੋ ਤਾਂ ਵੀ ਲੋਕ ਇਹਨੂੰ ਜ਼ਿਆਦਾ ਆਸਾਨੀ ਦੇ ਨਾਲ ਵਰਤਦੇ ਨੇ। ਸਭ ਤੋਂ ਵੱਡਾ ਕਾਰਨ ਇਹੀ ਆ ਵੀ ਇਹ ਸਸਤੀ ਆ, ਸਸਤੀ ਕਰਕੇ ਲੋਕ ਇਹਨਾਂ ਨੂੰ ਜ਼ਿਆਦਾ ਵਰਤਦੇ ਨੇ। ਪਰ ਇਹਦੀ ਇੰਨੀ ਵਰਤੋਂ ਕਰਨਾ ਵਾਤਾਵਰਨ ਦੇ ਲਈ, ਇਨਸਾਨਾਂ ਦੇ ਲਈ ਅਤੇ ਪੰਛੀਆਂ ਦੇ ਲਈ ਬਹੁਤ ਹੀ ਖਤਰਨਾਕ ਆ। ਉਹ ਤੁਹਾਨੂੰ ਮੈਂ ਦੱਸ ਚੁੱਕਿਆ ਕਿੰਨੀਆਂ ਦੁਖਦਾਈ ਖਬਰਾਂ ਸਾਹਮਣੇ ਆਉਂਦੀਆਂ ਨੇ। ਪਰ ਇਹ ਨਹੀਂ ਵੀ ਚਾਈਨਾ ਡੋਰ ਨੂੰ ਜਿਹੜਾ ਹੋਣਾ ਭਾਰਤ ਦੇ ਵਿੱਚ ਵਰਤਣਾ ਆਸਾਨ ਆ। ਭਾਰਤ ਨੇ ਪੂਰਨ ਤੌਰ ਦੇ ਉੱਤੇ ਜਿਹੜੀ ਚਾਈਨੀ ਡੋਰ ਆ ਉਹਦੇ 'ਤੇ ਪਾਬੰਦੀ ਲਗਾਈ ਹੋਈ ਆ। ਪਾਬੰਦੀ ਲਗਾਉਣ ਦੇ ਬਾਵਜੂਦ ਵੀ ਲੋਕ ਕਈ ਨੇ ਜਿਹੜੇ ਕੋਸ਼ਿਸ਼ ਕਰਦੇ ਨੇ, ਪਰ ਹਾਲ ਦੀ ਘੜੀ ਦੇ ਵਿੱਚ ਬਾਜ਼ਾਰਾਂ ਦੇ ਵਿੱਚੋਂ ਨਹੀਂ ਵੀ ਮਿਲ ਰਹੀ। ਸੋ ਅਗਰ ਕਿਸੇ ਨੂੰ ਮਿਲਦੀ ਹੋਈ ਤਾਂ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਵੀ ਸਾਨੂੰ ਮਿਲਦੀ ਪਈ ਆ। ਪਰ ਪੂਰਨ ਤੌਰ 'ਤੇ ਇਸ ਸਮੇਂ ਇਸ ਡੋਰ ਦੇ ਉੱਪਰ ਪਾਬੰਦੀ ਲਗਾ ਚੁੱਕੇ ਆ। ਇਹ ਨਹੀਂ ਵੀ ਪਾਬੰਦੀ ਅੱਜ ਹੀ ਲਗਾਈ ਆ ਸਰਕਾਰਾਂ ਨੇ, ਸਮੇਂ-ਸਮੇਂ 'ਤੇ ਇਹਦੇ ਉੱਪਰ ਪਾਬੰਦੀਆਂ ਲੱਗੀਆਂ ਨੇ। ਆਪਾਂ ਉਹਦੇ ਉੱਪਰ ਵੀ ਗੱਲ ਕਰਦੇ ਹਾਂ। ਗੁਜਰਾਤ ਨੇ ਤਾਂ ਦੋ ਹਜ਼ਾਰ ਨੌ ਦੇ ਵਿੱਚ ਹੀ ਇਸ ਦੇ ਉੱਪਰ ਪਾਬੰਦੀ ਲਗਾ ਦਿੱਤੀ ਸੀ, ਪਰ ਬੜੀ ਮੰਦਭਾਗੀ ਖਬਰ ਆ, ਦੋ ਹਜ਼ਾਰ ਨੌ ਦੇ ਵਿੱਚ ਪਾਬੰਦੀ ਲੱਗਣ ਤੋਂ ਬਾਅਦ ਵੀ ਇਹ ਗੁਜਰਾਤ ਦੇ ਵਿੱਚ ਵਰਤੀ ਗਈ ਤੇ ਹਾਲ ਦੀ ਘੜੀ ਦੇ ਵਿੱਚ ਕਈ ਹਾਦਸੇ ਉੱਥੇ ਵੀ ਵਾਪਰੇ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮਹਾਰਾਸ਼ਟਰ ਤੇ ਕਈ ਹੋਰ ਰਾਜਾਂ ਨੇ ਇਹ ਡੋਰ ਦੀ ਵਰਤੋਂ ਦੇ ਉੱਪਰ ਪੂਰਨ ਤੌਰ ਤੇ ਜਿਹੜੀ ਸੀਗੀ ਪਾਬੰਦੀ ਲਗਾਈ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਆਂਧਰਾ ਪ੍ਰਦੇਸ਼ ਨੇ, ਜੁਲਾਈ ਦੋ ਹਜ਼ਾਰ ਸੋਲਾਂ ਦੇ ਵਿੱਚ ਕਰਨਾਟਕਾ ਸਰਕਾਰ ਨੇ ਇਸ ਡੋਰ ਦੇ ਉੱਪਰ ਪਾਬੰਦੀ ਲਗਾਈ ਸੀ। ਦਿੱਲੀ ਵੀ ਪਿੱਛੇ ਨਹੀਂ ਹਟਿਆ, ਦਿੱਲੀ ਸਰਕਾਰ ਨੇ ਵੀ ਪਾਬੰਦੀ ਲਗਾਈ ਸੀ ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਦੇ ਵਿੱਚ। ਇਹਨੇ ਤਾਂ ਪਾਬੰਦੀ ਲਗਾਈ ਸੀ ਕਿਉਂਕਿ ਤਿੰਨ ਵਿਅਕਤੀਆਂ ਦੀ ਜਾਨ ਜਾਣ ਤੋਂ ਬਾਅਦ ਦਿੱਲੀ ਸਰਕਾਰ ਹਲਚਲ 'ਚ ਆਈ ਸੀ। ਉਸ ਤੋਂ ਬਾਅਦ ਇਹਨਾਂ ਨੇ ਚਾਈਨਾ ਡੋਰ ਦੇ ਉੱਪਰ ਪੂਰਨ ਤੌਰ ਤੇ ਆ ਜਿਹੜੀ ਪਾਬੰਦੀ ਲਗਾ ਦਿੱਤੀ ਸੀ। ਇਹ ਪਾਬੰਦੀ ਆ ਜਿਹੜੀ ਵਾਤਾਵਰਣ ਐਕਟ ਉੱਨੀ ਸੌ ਛਿਆਸੀ ਦੇ ਅਧੀਨ ਉਪਲਬਧ ਸੀਮਾਵਾਂ ਦੇ ਅੰਦਰ ਲਗਾਈ ਗਈ ਸੀ ਵੀ ਜਿਹੜਾ ਬੰਦਾ ਵੀ ਇਹਨੂੰ ਵਰਤੋਂ ਕਰੂਗਾ ਜਾਂ ਜਿਹੜਾ ਬੰਦਾ ਇਹਨੂੰ ਵੇਚੂਗਾ, ਸੋ ਉਹਦੇ ਉੱਪਰ ਕਾਨੂੰਨੀ ਕਾਰਵਾਈ ਜਿਹੜੀ ਆ ਕੀਤੀ ਜਾਊਗੀ। ਹੁਣ ਗੱਲ ਕਰਦੇ ਹਾਂ ਵੀ ਜਿਹੜੀ ਚਾਈਨਾ ਦੀ ਡੋਰ ਨੂੰ ਉੜਦੇ ਚਾਕੂ ਕਿਹਾ ਜਾਂਦਾ, ਉੜਦੇ ਚਾਕੂਆਂ ਦਾ ਨਾਮ ਦਿੱਤਾ ਗਿਆ, ਇਸ ਨੂੰ ਕਿਉਂ ਦਿੱਤਾ ਗਿਆ? ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਜਦੋਂ ਕੋਈ ਵਿਅਕਤੀ ਵੀ ਇਸ ਦੀ ਵਰਤੋਂ ਕਰਦਾ, ਪਤੰਗ ਚੜਾਉਂਦਾ, ਲੋਹੜੀ 'ਤੇ ਚੜਾਉਂਦਾ, ਪੰਦਰਾਂ ਅਗਸਤ 'ਤੇ ਚੜਾਉਂਦਾ, ਮੱਕਰ ਸੰਕ੍ਰਾਂਤੀ 'ਤੇ ਚੜਾਉਂਦਾ।
ਉਹ ਪਤੰਗ ਇੰਨੇ ਜ਼ਿਆਦਾ ਉੱਚੇ ਹੁੰਦੇ ਨੇ, ਡੋਰਾਂ ਆਪਾਂ ਇਕੱਠੀਆਂ ਨਹੀਂ ਕਰਦੇ, ਪਲਾਸਟਿਕ ਦੀਆਂ ਡੋਰਾਂ ਨੇ, ਅਤੇ ਜਿਹੜੇ ਬੰਦੇ ਕਿਸੇ ਨਾ ਕਿਸੇ ਕੰਮ ਕਰਕੇ ਸੜਕਾਂ 'ਤੇ ਜਾ ਰਹੇ ਨੇ, ਕਿਸੇ ਮੈਡੀਕਲ ਐਮਰਜੈਂਸੀ ਲਈ ਜਾ ਰਹੇ ਨੇ, ਕੋਈ ਕਿਸੇ ਨੂੰ ਮਿਲਣ ਜਾ ਰਿਹਾ, ਕਿਸੇ ਵੀ ਕੰਮ ਦੇ ਵਜੋਂ ਉਹ ਬਾਹਰ ਜਾ ਰਹੇ ਨੇ, ਰੱਬ ਨਾ ਕਰੇ ਕਿਸੇ ਦੇ ਗਲੇ ਦੇ ਵਿੱਚ ਫਸ ਜਾਵੇ ਇਹ ਡੋਰ ਤਾਂ ਉਹਦੀ ਉੱਥੇ ਹੀ ਮੌਤ ਆ। ਮੌਤ ਨਹੀਂ ਤਾਂ ਗਰਦਨ ਕੱਟ ਕੇ ਉਹਦਾ ਹੋਸਪਿਟਲ ਜਾਣਾ ਹੀ ਪੱਕਾ ਹੋ ਜਾਂਦਾ। ਕਿੰਨੀਆਂ ਖਬਰਾਂ ਆਉਂਦੀਆਂ ਨੇ ਵੀ ਕਿਸੇ ਦੇ ਅੱਖ 'ਚ ਫਿਰਦੀ ਆ, ਕਿਸੇ ਦੇ ਗਲੇ 'ਚ ਫਿਰਦੀ ਆ ਅਤੇ ਉਹਦੇ ਟਾਂਕੇ ਲੱਗਦੇ ਨੇ। ਸੋ ਇਸ ਕਰਕੇ ਹੀ ਇਹਨੂੰ ਤਿੱਖੀ ਡੋਰ ਨੂੰ, ਜਿਹੜੀ ਕੱਚ ਦਾ ਜਿਹਦੇ ਉੱਤੇ ਪਰਤ ਚੜ੍ਹਾਈ ਹੁੰਦੀ ਆ, ਉਹਨੂੰ ਉੜਦੇ ਚਾਕੂ ਕਿਹਾ ਜਾਂਦਾ। ਅਤੇ ਜਦੋਂ ਤੁਸੀਂ ਅਕਸਰ ਦੇਖਿਆ ਹੋਊਗਾ ਵੀ ਜਦੋਂ ਲੋਹੜੀ ਜਾਂ ਮੱਕਰ ਸੰਕ੍ਰਾਂਤੀ ਦਾ ਤਿਉਹਾਰ ਲੰਘਦਾ ਵਾ, ਕਿੰਨੇ ਪੰਛੀ ਨੇ ਬੇਜ਼ੁਬਾਨ ਨੇ ਜਿਹੜੇ ਕੱਟੇ ਜਾਂਦੇ ਨੇ ਇਸ ਡੋਰ ਦੇ ਕਰਕੇ। ਸੋ ਇਹ ਡੋਰ ਨੂੰ ਵਰਤਣ ਤੋਂ ਹਮੇਸ਼ਾ ਹੀ ਪਰਹੇਜ਼ ਕਰਨਾ ਚਾਹੀਦਾ ਵਾ, ਇਹ ਡੋਰ ਨੂੰ ਪੂਰਨ ਤੌਰ 'ਤੇ ਪਾਬੰਦੀ ਲਾਉਣੀ ਚਾਹੀਦੀ ਹੈ। ਇਸ ਵਿੱਚ ਉਦਾਹਰਨ ਲੈਂਦੇ ਹਾਂ, ਕਈ ਲੋਕ ਜੋ ਆਪਣੇ ਮਨੋਰੰਜਨ ਦੇ ਲਈ, ਆਪਣੀਆਂ ਖੁਸ਼ੀਆਂ ਦੇ ਲਈ ਕਿਸੇ ਦੇ ਘਰ ਦੇ ਚਿਰਾਗ ਖਤਮ ਕਰ ਦਿੰਦੇ ਨੇ, ਉਹਨਾਂ ਦੇ ਲਈ ਇਹ ਗੱਲਾਂ ਸਹੀ ਨਹੀਂ ਹੈਗੀਆਂ, ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਡੋਰ ਕਿਹਦੇ ਗਲੇ 'ਚ ਫਸੂਗੀ, ਕਿਹਦੀ ਲੱਤ 'ਚ ਫਸੂਗੀ, ਕਿਹਦੀ ਬਾਂਹ 'ਚ ਫਸੂਗੀ, ਕਿਹੜਾ ਜ਼ਖਮੀ ਹੋਊਗਾ, ਕਿਹੜਾ ਬੰਦਾ ਆਪਣੀ ਜਾਨ ਗਵਾ ਬੈਠੂਗਾ, ਕਿਸੇ ਨੂੰ ਨਹੀਂ ਪਤਾ ਹੁੰਦਾ। ਸੋ ਉਹ ਤਾਂ ਜਾਨ ਚਲੇ ਜਾਂਦੀ ਆ, ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਕਿਹੜੇ ਬੰਦੇ ਦੀ ਡੋਰ ਦੇ ਵਿੱਚ ਉਹਦਾ ਗਰਦਨ ਫਸੀ ਆ, ਕਿਹੜੇ ਬੰਦੇ ਦੀ ਡੋਰ ਦੇ ਨਾਲ ਉਹਦੇ ਲੱਤ ਵੱਢੀ ਗਈ ਆ, ਹੱਥ ਵੱਢਿਆ ਗਿਆ, ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਪਰ ਜਿਹਦੇ ਘਰ ਦਾ ਮੈਂਬਰ ਚਲੇ ਜਾਂਦਾ, ਉਹਦੇ ਦਿਮਾਗ ਦੇ ਵਿੱਚ ਹਰ ਸਮੇਂ ਰਹਿੰਦਾ ਵਾ ਵੀ ਜਿਹੜੇ ਚਾਈਨਾ ਦੀ ਡੋਰ ਦੇ ਨਾਲ ਪਤੰਗ ਚੜ੍ਹਾ ਰਹੇ ਸੀ, ਉਹਨਾਂ ਨੇ ਸਾਡੇ ਘਰ ਦਾ ਚਿਰਾਗ ਆ ਜਾਂ ਸਾਡੇ ਘਰ ਦੀਆਂ ਖੁਸ਼ੀਆਂ ਨੇ ਤਿਉਹਾਰ ਵਾਲੇ ਦਿਨ ਖਤਮ ਕਰ ਦਿੱਤੀਆਂ। ਸੋ ਇਹ ਚੀਜ਼ ਨੂੰ ਹਮੇਸ਼ਾ ਆਪਣੇ ਨਾਲ ਜੋੜ ਕੇ ਦੇਖੋ, ਜੇ ਕਿਸੇ ਦੇ ਲਈ ਆਪਾਂ ਕਰਦੇ ਹਾਂ, ਕੱਲ੍ਹ ਨੂੰ ਅਸੀਂ ਖੁਦ ਵੀ ਹੋ ਸਕਦੇ ਹਾਂ। ਸੋ ਇਹ ਡੋਰ ਨੂੰ ਆ ਜਿਹੜਾ ਵਰਤਣ ਤੋਂ ਪਰਹੇਜ਼ ਕਰੋ, ਇਹਨੂੰ ਨਾ ਵਰਤੋ। ਉਹਦੀ ਜਗ੍ਹਾ ਤੁਸੀਂ ਹੋਰ ਮਨੋਰੰਜਨ ਦੇ ਸਾਧਨ ਅਪਣਾ ਸਕਦੇ ਹੋ। ਤੁਸੀਂ ਪਤੰਗਬਾਜ਼ੀ ਕਰਨੀ ਆ, ਧਾਗੇ ਦੀ ਡੋਰ ਵਰਤ ਲਓ। ਜ਼ਿਆਦਾਤਰ ਹੁਣ ਇਹ ਵੀ ਦੇਖਣ ਦੇ ਵਿੱਚ ਆਇਆ, ਜਦੋਂ ਵੀ ਕਿਸੇ ਬੱਚੇ ਨੂੰ ਪੁੱਛਦੇ ਹੋ ਵੀ ਲੋਹੜੀ 'ਤੇ ਕੀ ਕਰਨਾ, ਪਤੰਗ ਚੜਾਉਣੇ ਨੇ, ਉਹ ਹਾਂ ਦੇ ਵਿੱਚ ਦਾ ਜਵਾਬ ਦਿੰਦੇ ਨੇ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਸਿਰਫ ਇੱਕ ਸ਼ਬਦ ਮੂਹਰੇ ਆਉਂਦਾ, ਸਾਨੂੰ ਤਾਂ ਗੱਟੂ ਚਾਹੀਦਾ, ਪਲਾਸਟਿਕ ਡੋਰ ਦਾ ਗੱਟੂ ਚਾਹੀਦਾ। ਸੋ ਇਹ ਮਾਂ ਪਿਓ ਦੀ ਡਿਊਟੀ ਬਣਦੀ ਆ ਵੀ ਉਹ ਗੱਟੂ ਸ਼ਬਦ ਆ ਜਿਹੜਾ ਉਹਨਾਂ ਦੇ ਦਿਮਾਗ 'ਚੋਂ ਕਿਵੇਂ ਬਾਹਰ ਕੱਢਣ। ਜ਼ਿਆਦਾਤਰ ਇੰਸਟਾਗ੍ਰਾਮ ਦੇ ਉੱਪਰ ਰੀਲਸ ਨੇ ਜਿਹਦੇ ਵਿੱਚ ਦੇਖਿਆ ਜਾਂਦਾ ਅਕਸਰ ਵੀ ਚਾਈਨਾ ਦੀ ਡੋਰ ਦੇ ਨਾਲ ਪਤੰਗ ਚੜਾਏ ਜਾ ਰਹੇ ਨੇ, ਗੱਟੂ ਦਿਖਾਏ ਜਾ ਰਹੇ ਨੇ। ਉਹਨਾਂ ਚੀਜ਼ਾਂ ਤੋਂ ਵੀ ਜਿਹੜਾ ਵਾ ਬੱਚਿਆਂ ਨੂੰ ਬਚਾ ਕੇ ਰੱਖੋ। ਸੋ ਇਹ ਚੀਜ਼ ਆ ਜਿਹੜੀ ਹਮੇਸ਼ਾ ਹੀ ਖਤਰਨਾਕ ਆ, ਇਨਸਾਨਾਂ ਦੇ ਲਈ ਘਾਤਕ ਆ, ਪੰਛੀਆਂ ਦੇ ਲਈ ਜਿਹੜੀ ਆ ਘਾਤਕ ਆ। ਸੋ ਇਸ ਤੋਂ ਬਚਾਅ ਰੱਖਣਾ ਹੀ ਫਾਇਦਾ ਵਾ। ਬੱਚਿਆਂ ਨੂੰ ਕੋਈ ਹੋਰ ਮਨੋਰੰਜਨ ਦੇ ਜਿਹੜੇ ਨੇ ਸਾਧਨ ਦੱਸੋ, ਉਹਨਾਂ ਨੂੰ ਦੱਸੋ ਵੀ ਲੋਹੜੀ ਕਿੱਦਾਂ ਮਨਾਈ ਜਾਂਦੀ ਸੀ, ਸੱਭਿਆਚਾਰਕ ਪੰਜਾਬ ਦੇ ਵਿੱਚ ਲੋਹੜੀ ਕਿੱਦਾਂ ਹੁੰਦੀ ਸੀ, ਗੀਤ ਗਾਏ ਜਾਂਦੇ ਸੀ, ਕਿਵੇਂ ਧੂਣੀ ਦੇ ਆਲੇ ਦੁਆਲੇ ਸਾਰੇ ਪਰਿਵਾਰ ਦੇ ਮੈਂਬਰ ਬੈਠਦੇ ਸੀ ਜਾਂ ਆਂਢ ਗੁਆਂਢ ਇਕੱਠਾ ਹੋ ਕੇ ਬੈਠਦਾ ਸੀ ਅਤੇ ਉੱਥੇ ਮੱਥਾ ਟੇਕਿਆ ਜਾਂਦਾ ਸੀ। ਸੋ ਅਜਿਹੀਆਂ ਜਿਹੜੀਆਂ ਪਰੰਪਰਾਵਾਂ ਨੇ ਉਹਨਾਂ ਬੱਚਿਆਂ ਨੂੰ ਦੱਸੋ ਵੀ ਸਾਡਾ ਸੱਭਿਆਚਾਰ ਕੀ ਸੀ। ਜ਼ਰੂਰੀ ਨਹੀਂ ਵੀ ਪਤੰਗਬਾਜ਼ੀ ਕਰਕੇ ਹੀ ਆਪਾਂ ਨੂੰ ਉਹਨਾਂ ਨੂੰ ਦਿਖਾਉਣਾ ਵਾ ਵੀ ਪਤੰਗਬਾਜ਼ੀ ਕਰਨਾ ਸਾਡਾ ਲੋਹੜੀ ਦਾ ਸੱਭਿਆਚਾਰ ਸੀ, ਇਹ ਨਹੀਂ ਸੀ। ਸਾਡਾ ਲੋਹੜੀ ਦਾ ਜੋ ਸੱਭਿਆਚਾਰ ਸੀ ਉਹ ਬੱਚਿਆਂ ਦੇ ਦਿਮਾਗ ਵਿੱਚ ਪਾਇਆ ਜਾਵੇ। ਸੋ ਇੰਨੀ ਕੁ ਵੀਡੀਓ ਆ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।